ਜੀ।
ਇਹਦੇ ਤੇ ਵੀ ਪੰਦਰਾਂ ਹਜ਼ਾਰ ਰੁਪਇਆ ਛੋੜ ਹੈ।
ਹੂੰ।
ਇਹਨਾਂ ਦੋਵਾਂ ਤੇ ਆਪਾਂ ਰਿਮੋਟ ਲਾ ਕੇ ਦਿੰਨੇ ਆ, ਨਵਿਆਂ ਤੇ ਵੀ ਰਿਮੋਟ ਲਾ ਕੇ ਦਿਆਂਗੇ।
ਜੀ। ਜੀ।
ਉਹ ਪੰਜ ਹਜ਼ਾਰ ਰੁਪਇਆ ਰਿਮੋਟ ਲਵਾਈ ਲੈਨੇ ਆ, ਇਹਨਾਂ ਤੇ ਫ੍ਰੀ ਨਾਲ ਲਾ ਕੇ ਦਿਆਂਗੇ।
ਜੀ।
ਇਹਦੇ ਰਿਮੋਟ ਕੰਪਨੀ ਨਾਲ ਦਿੰਦੀ ਆ।
ਜੀ।
ਨਹੀਂ, ਇਹਦੀ ਰੋੜਾ ਟਰੇ ਆਟੋਮੈਟਿਕ ਖੁੱਲ ਕੇ ਬੰਦ ਹੁੰਦੀ ਆ। ਜਦੋਂ ਰੋੜਾ ਆ ਗਿਆ ਇਹਨੇ ਖੁੱਲ ਜਾਣਾ, ਆਪੇ ਹੀ ਬੰਦ ਹੋ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਪਹੁੰਚੇ ਆਂਗੇ ਕੋਟਕਪੂਰਾ ਦੇ ਵਿੱਚ ਗੁਰੂ ਨਾਨਕ ਐਗਰੀ ਵਰਕਸ ਤੇ ਧਮਾਕਾ ਲੈ ਕੇ ਆਏ, ਧਮਾਕਾ ਦੋ ਹਜ਼ਾਰ ਚੌਵੀ ਦਾ, ਕਿਉਂਕਿ ਕੰਪੀਟੀਸ਼ਨ ਬਹੁਤ ਹੈ ਤੇ ਧਮਾਕਾ ਤੁਹਾਨੂੰ ਰੇਟਾਂ ਦੇ ਵਿੱਚ ਦੇਣਾਗਾ। ਤੇ ਇਹਨਾਂ ਕੋਲ ਤੁਸੀਂ ਨਵੇਂ ਕੰਪਿਊਟਰ ਕਰਾਹੇ ਤੇ ਬਾਕੀ ਜਿਹੜਾ ਤੁਹਾਡੇ ਕੋਲ ਸਿਸਟਮ ਹੈਗਾ, ਕਿਸੇ ਵੀ ਤਰ੍ਹਾਂ ਦਾ ਸਿਸਟਮ ਆ ਜਿਹੜਾ, ਉਹਦੀ ਰਿਪੇਅਰ ਕਰਵਾਉਣੀ ਹੈ ਜੀ, ਉਹ ਇੱਥੋਂ ਕਰਵਾ ਸਕਦੇ ਹੋਗੇ। ਬਾਕੀ ਹੋਰ ਸਾਰੇ ਤਰ੍ਹਾਂ ਦੇ ਜਿਹੜੇ ਇੰਪਲੀਮੈਂਟ ਨੇਗੇ ਉਹ ਇਹਨਾਂ ਦੇ ਬਣਦੇ ਨੇਗੇ, ਉਹਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਲਵਾਂਗੇ। ਆ ਜਾ ਬਾਈ, ਅਸੀਂ ਲੰਘਿਆ ਕਿਰਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਬਹੁਤ ਵਧੀਆ, ਹੋ ਠੀਕ ਠਾਕ ਹੋ ਜੀ?
ਹਾਂ ਠੀਕ ਆ ਬਾਈ, ਤੂੰ ਸੁਣਾ?
ਅੱਛਾ ਜੀ, ਹੁਣ ਐ ਦੱਸੋ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਧਮਾਕੇ ਕਿਹੜੇ ਕਿਹੜੇ ਕਰਤੇ ਜੀ, ਕੀ ਧਮਾਕਾ ਲੈ ਕੇ ਆਏ ਨਵਾਂ ਆਪਾਂ?
ਧਮਾਕਾ ਪੁੱਤ, ਇੱਕ ਤਾਂ ਆਪਾਂ ਬਗਟਾਂ ਸਾਰੀਆਂ ਪਾਊਡਰ ਕੋਟ ਕਰਤੀਆਂ ਭੱਠੀ ਆਪਦੀ ਲਾ ਲਈ ਫੈਕਟਰੀ 'ਚ।
ਜੀ। ਜੀ।
ਇੱਕ ਆਪਾਂ ਰਿਪੇਅਰ 'ਚ ਹੋਰ ਜੱਟਾਂ ਨੂੰ ਸਹੂਲਤ ਦੇਤੀ ਵੀ ਮੰਨ ਲਾ ਆਪਣੇ ਕੋਲੇ ਮੌਕੇ ਤੇ ਕੋਈ ਸਿਰਫ ਹਰੇਕ ਕੰਪਨੀ ਦਾ ਸਿਸਟਮ ਰਿਪੇਅਰ ਕਰ ਦਿੰਦੇ, ਜਦੋਂ ਮਰਜ਼ੀ ਕਿਸਾਨ ਆਵੇ, ਨੜਿਨਵੇਂ ਪਰਸੈਂਟ ਸਪੇਅਰ ਪਾਰਟ ਆਪਣੇ ਕੋਲੇ ਅਵੇਲੇਬਲ ਹੁੰਦਾ।
ਹੂੰ। ਜੀ। ਜੀ।
ਅਗਰ ਜੇ ਨਹੀਂ ਮੌਕੇ ਤੇ ਰਿਪੇਅਰ ਹੁੰਦਾ, ਕੋਈ ਸਪੇਅਰ ਪਾਰਟ ਹੈ ਨਹੀਂ ਜਾਂ ਸਾਡੇ ਕੋਲੇ ਸਮਾਂ ਹੈ ਨਹੀਂ, ਜ਼ਿਆਦਾ ਬੰਦੇ ਬੈਠੇ ਆ, ਆਪਾਂ ਅਗਲੇ ਨੂੰ ਆਪਦਾ ਪੁਰਾਣਾ ਸੈੱਟ ਦੇ ਦਿੰਦੇ ਹਾਂ।
ਜੀ।
ਆਪਣੇ ਕੋਲੇ ਵਾਧੂ ਆ ਪੁਰਾਣੇ।
ਜੀ।
ਅਗਲੇ ਉਹਨਾਂ ਨੇ ਭਰਾਵਾ ਤੂੰ ਜਾ ਕੇ ਚਲਾ, ਤਾਂ ਤੇਰਾ ਕੰਮ ਨਹੀਂ ਖੜਨ ਦਿੰਦੇ,
ਕੰਮ ਨਾ ਖੜੇ। ਜੀ।
ਸਾਡਾ ਸਾਨੂੰ ਦੇ ਜੀ ਤੇ ਆਪਦਾ ਲੈ ਜੀ, ਜਦੋਂ ਅਸੀਂ ਤੈਨੂੰ ਫੋਨ ਕਰਿਆ ਰਿਪੇਅਰ ਹੋ ਗਿਆ।
ਬਿਲਕੁਲ।
ਇੱਕ ਆਪਾਂ ਪੁਰਾਣੇ ਤੇ ਹੋਰ ਧਮਾਕਾ ਕਰਤਾ।
ਹੂੰ।
ਇੱਧਰ ਆ ਮੇਰੇ ਮਗਰ ਸੈੱਟ ਚੱਲੀ ਜਾਂਦਾ, ਉੱਥੇ ਚੱਲਦੇ ਉੱਠ ਕੇ ਮਸ਼ੀਨ ਕੋਲੇ।
ਓਕੇ, ਤੇ ਨਾਲ ਦੀ ਨਾਲ ਆਪਾਂ ਜਾਂਦੇ ਜਾਂਦੇ ਇੱਕ ਵਾਰ ਲੋਕੇਸ਼ਨ ਜ਼ਰੂਰ ਦੱਸ ਦਈਏ।
ਆਪਣੀ ਹੈਗੀ ਹੈ ਵੀਰ ਜੀ ਬਾਜਾਖਾਨਾ ਰੋਡ ਤੇ ਗੁਰੂ ਨਾਨਕ ਐਗਰੀ ਵਰਕਸ।
ਜੀ।
ਇਹ ਹੈਗੀ ਬਾਬਾ ਗੱਜਣ ਸਿੰਘ ਐਂਡ ਮਾਤਾ ਸੰਤ ਕੌਰ ਮੈਮੋਰੀਅਲ ਦੇ ਸਾਹਮਣੇ।
ਜੀ।
ਆਪਣੀ ਦੁਕਾਨ ਦਾ ਪੂਰਾ ਨਾਮ ਹੈ ਗੁਰੂ ਨਾਨਕ ਐਗਰੀ ਵਰਕ।
ਬਿਲਕੁਲ। ਬਾਕੀ ਤੁਹਾਨੂੰ ਭੁੱਲਿਆ ਵੀ ਕੌਣ ਹੈਗਾ, ਆਪਾਂ ਮੰਨ ਲਓ ਆਏ ਸਾਲ ਹੀ ਵੀਡੀਓ ਪਾਉਣੇ ਆ ਇੱਥੇ, ਹਨਾ, ਕਾਫੀ ਮਸ਼ਹੂਰ ਨੇ।
ਹਾਂ,
ਤੇ ਆਪਾਂ ਹੁਣ ਸ਼ੁਰੂਆਤ ਕਰਦੇ ਹਾਂ ਇੱਥੋਂ। ਹਾਂਜੀ
ਹੁਣ ਤੁਹਾਨੂੰ ਪਤਾ ਹੀ ਆ ਆਪਣਾ ਕਿਸਾਨਾਂ।
ਬਿਲਕੁਲ, ਜਿਹੜੇ ਭਰਾ ਜੁੜੇ ਨੇ ਉਹਨਾਂ ਨੂੰ ਪਤਾ ਹੀ ਹੈ ਵੀ ਕਿੱਥੇ ਪਹੁੰਚ ਗਏ, ਅੱਜ ਵੀਡੀਓ ਬਣਾ ਰਹੇ ਹਾਂ।
ਹਾਂ, ਹੁਣ ਆਪਾਂ ਹਰੇਕ ਸੈੱਟ ਰਿਪੇਅਰ ਕਰਕੇ ਇੱਥੇ ਮਸ਼ੀਨ ਤੇ ਚੈੱਕ ਕਰਕੇ ਦਿੰਨੇ ਆ ਤੁਹਾਨੂੰ।
ਜੀ।
ਆਪਾਂ ਅੱਗੇ ਵੀ ਬੜੀਆਂ ਵੀਡੀਓ 'ਚ ਮਸ਼ੀਨ ਵਿਖਾਈ ਹੋਈ ਹੈ ਇਹ ਵੀ ਇਹ ਟਰੈਕਟਰਾਂ ਵਾਂਗੂ ਹੀ ਕੰਮ ਕਰਦੀ ਆ।
ਜੀ। ਜੀ।
ਆ ਗਿਆ ਉਵੇਂ ਉੱਪਰ, ਇਹ ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ।
ਹਾਂ, ਇੱਕ ਆਪਾਂ ਹੋਰ ਕਰਤਾ ਪੁਰਾਣੇ ਤੇ
ਅੱਛਾ।
ਰਿਮੋਟ ਲਾ ਦਿੰਨੇ ਹਰੇਕ ਕੰਪਨੀ ਦੇ ਸੈੱਟ ਤੇ। ਉਹ ਗਿਆ ਉਹ ਖੜਾ ਆ, ਰਿਮੋਟ ਮੇਰੇ ਹੱਥ 'ਚ ਆ, ਉਹਨੂੰ ਮੈਂ ਇੱਥੋਂ ਖੜੇ ਨੇ ਬੰਦ ਕਰ ਦੇਣਾ। ਉਹ ਹੋ ਗਿਆ ਬੰਦ, ਵੇਖ ਲਓ। ਹੁਣ ਮੈਂ ਉਹਨੂੰ ਚਲਾਉਂਗਾ ਵੇ, ਉਹ
ਓਕੇ।
ਉਹ ਦੇਖ ਲਓ, ਚੱਲ ਪਿਆ।
ਲੋ ਜੀ, ਆ ਥੱਲੇ ਵਾਲਾ ਸਿਸਟਮ ਦਿਖਾ ਵੀ ਇਹ ਚੱਲ ਪਿਆ ਭਾਈ ਇੱਥੇ ਹਨਾ।
ਹਾਂ,
ਲੈ ਹੁਣ ਚੱਲਦਾ ਹੈਗਾ, ਇੱਕ ਵਾਰ ਬੰਦ ਕਰਿਓ।
ਆ ਲੈ ਜੀ, ਹੁਣ ਮੈਂ ਫੇਰ ਚਲਾਉਂਗਾ।
ਆ ਬੰਦ ਹੋ ਗਿਆ ਭਾਈ। ਹੂੰ।
ਇਹ ਜ਼ਰੂਰੀ ਨਹੀਂ ਵੀ ਰਿਮੋਟ ਸਾਹਮਣੇ ਹੋਵੇ, ਭਲਾ ਦਸ ਕੰਧਾਂ ਹੋਣ ਸੰਨ ਚ, ਤਿੰਨ ਸੌ ਮੀਟਰ ਤੇ ਜਿੱਥੋਂ ਮਰਜ਼ੀ।
ਅੱਛਾ। ਹੂੰ। ਤੇ
ਹੁਣ ਨਵੇਂ ਸੈੱਟਾਂ ਬਾਰੇ ਤੁਹਾਨੂੰ ਦੱਸ ਦਿੰਨੇ ਆ।
ਬਿਲਕੁਲ, ਆ ਜਾ ਵੀ।
ਜਿਹੜੀ ਸੱਤ ਫੁੱਟੀ ਆਪਣੀ ਸਪੋਰਟਸ ਮਾਡਲ ਬਕਟ ਹੈ, ਇਹ ਹੈ ਲਾਈਕਾ ਕੰਪਨੀ ਦਾ ਸਿਸਟਮ।
ਜੀ। ਅਲਾਈਕਾ, ਠੀਕ ਹੈ
ਇਹਦੇ ਨਾਲ ਰੇਟ ਹੈ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਨਾਲ ਰਿਮੋਟ ਦੇ।
ਜੀ। ਜੀ, ਓਕੇ।
ਇਕੱਤੀ ਮਾਰਚ ਤੱਕ ਜਿਹੜਾ ਕਿਸਾਨ ਆਪਾਂ ਨੂੰ ਘੱਟੋ ਘੱਟ ਲੱਖ ਰੁਪਈਆ ਦੇ ਕੇ ਬੁੱਕ ਕਰਾ ਲੂਗਾ, ਪੰਦਰਾਂ ਹਜ਼ਾਰ ਰੁਪਈਆ ਇਹ ਤੇ ਛੋੜ ਹੈ।
ਹੂੰ। ਧਮਾਕੇ ਹੀ ਕਰਤੇ ਫਿਰ ਤਾਂ।
ਹਾਂ, ਇਹਦਾ ਰੇਟ ਆ ਦੋ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂ। ਅਲਫਾ। ਹੂੰ।
ਹਾਂ, ਇਹਦੇ ਵੀ ਇਕੱਤੀ ਮਾਰਚ ਤਾਈਂ ਸੱਤ ਫੁੱਟੀ ਸਪੋਰਟਸ ਮਾਡਲ ਬਕਟ ਨਾਲ ਪੰਦਰਾਂ ਹਜ਼ਾਰ ਰੁਪਈਏ ਦੀ ਛੋੜ ਆ, ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ।
ਕਿਆ ਬਾਤ ਹੈ, ਖੁਸ਼ ਕਰਤੇ ਐਤਕੀ ਕਿਸਾਨ।
ਇਹ ਇਹ ਐਲਸ ਦਾ ਸਿਸਟਮ, ਇਹਦਾ ਰੇਟ ਆ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ, ਸੌਰੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਹੂੰ। ਜੀ। ਜੀ।
ਇਹਦੇ ਤੇ ਵੀ ਪੰਦਰਾਂ ਹਜ਼ਾਰ ਰੁਪਈਆ ਛੋੜ ਹੈ।
ਹੂੰ।
ਇਹਨਾਂ ਦੋਵਾਂ ਤੇ ਆਪਾਂ ਰਿਮੋਟ ਲਾ ਕੇ ਦਿੰਨੇ ਆ, ਨਵਿਆਂ ਤੇ ਵੀ ਰਿਮੋਟ ਲਾ ਕੇ ਦਿਆਂਗੇ।
ਜੀ। ਜੀ।
ਹੁਣ ਪੰਜ ਹਜ਼ਾਰ ਰੁਪਈਆ ਰਿਮੋਟ ਲਵਾਈ ਲੈਨੇ ਆ, ਇਹਨਾਂ ਤੇ ਫਰੀ ਨਾਲ ਲਾ ਕੇ ਦਿਆਂਗੇ।
ਜੀ।
ਇਹਦੇ ਰਿਮੋਟ ਕੰਪਨੀ ਨਾਲ ਦਿੰਦੀ ਆ।
ਜੀ।
ਹਾਂ,
ਤੇ ਬਾਕੀ ਹੋਰ ਇਹਦੇ ਬਾਰੇ ਸਿਸਟਮ ਵਗੈਰਾ, ਜਿਵੇਂ ਇੱਕ ਤਾਂ ਰੇਂਜ ਦੀ ਪ੍ਰੋਬਲਮ ਕੋਈ ਇਹਨਾਂ ਦੇ ਵਿੱਚ ਤਾਂ ਨਹੀਂ ਆਉਂਦੀ, ਕੋਈ ਰੇਂਜ ਕੱਟਣ ਦੀ?
ਜਿਹੜਾ ਆਹ ਸਿਸਟਮ ਆਪਣਾ, ਇਹ ਕਿਸੇ ਦੀ ਰੇਂਜ ਵੀ ਨਹੀਂ ਲੈਂਦਾ,
ਹਾਂਜੀ। ਅੱਛਾ, ਠੀਕ ਹੈ।
ਇਹ ਇਕੱਲੀ ਆਪਦੀ ਰੇਂਜ ਤੇ ਹੀ ਚੱਲਦਾ। ਇਹ ਗੱਲ ਦੀ ਗਾਰੰਟੀ ਕਿਸਾਨ ਨੂੰ ਲਿਖ ਕੇ ਦਿਆਂਗੇ, ਕਿਸੇ ਹੋਰ ਸਿਸਟਮ ਦੀ ਰੇਂਜ ਨਹੀਂ ਲੈਂਦਾ, ਆਪਣਾ ਕੋਲੇ ਚਲਾ ਲਿਆ ਕੇ।
ਹੂੰ। ਸਹੀ ਹੈ, ਇਹ ਇਹ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹਾਂ, ਇਹਦੇ 'ਚ ਨਹੀਂ ਆਉਂਦੀ।
ਅੱਛਾ, ਦੂਜਾ ਇੱਕ ਥੋੜਾ ਜਿਹਾ ਮੀਂਹ ਕਣੀ ਆ ਜਾਂਦਾ ਜਿਵੇਂ ਕੋਈ ਸਿਸਟਮ ਦੇ ਵਿੱਚ।
ਮੀਂਹ ਕਣੀ ਵੀਰ ਜੀ ਵਾਟਰਪ੍ਰੂਫ ਹੈ, ਪਰ ਮੀਂਹ 'ਚ ਆਪਾਂ ਚਲਾ ਕੇ ਕਰਨਾ ਕੀ ਹੁੰਦਾ, ਇਹਨੂੰ ਸਾਂਭ ਲਓ, ਓਨਾ ਹੀ ਚੰਗਾ।
ਜੀ। ਜੀ।
ਵੈਸੇ ਹੈ ਵਾਟਰਪ੍ਰੂਫ।
ਜੀ, ਬਾਕਸ ਬਣਿਆ ਹੁੰਦਾ ਹੈ ਵੀ ਲਾਹੋ ਉਹਦੇ ਵਿੱਚ ਪਾ ਲਓ।
ਹਾਂ, ਪਰ ਲਾਹੋ ਤੇ ਪਾ ਲਓ ਆਪਦਾ ਵੀ, ਹੋਰ ਵੀ ਇੰਤਜ਼ਾਮ ਰੱਖੋ ਨਾਲ।
ਹਾਂ, ਬਿਲਕੁਲ।
ਬਾਕੀ ਇਹ ਆਪਾਂ ਇੱਕ ਸਟਰਾ ਰੀਪਰ ਵੇਚਦੇ ਆ, ਇਹ ਅਨਮੋਲ ਦਾ, ਬਰਨਾਲੇ ਦਾ।
ਜੀ। ਜੀ।
ਇਹਦੇ ਬਾਰੇ ਤੁਹਾਨੂੰ ਦੱਸ ਦਿੰਨੇ ਮੋਟੀਆਂ ਮੋਟੀਆਂ ਗੱਲਾਂ।
ਬਿਲਕੁਲ।
ਟਾਇਰ ਇਹਦੇ ਉਨਾਹਠ ਗਿਆਰਾਂ ਟਰੈਕਟਰ ਵਾਲੇ ਆ, ਵਜਨ ਇਹਦਾ ਇੱਕੀ ਕੁਇੰਟਲ ਹੈ, ਪੱਖੇ ਇਹਦੇ ਹੈਗੇ ਆ ਪੰਜ ਪੰਜ ਫਰਾਂ ਵਾਲੇ, ਕਰਾਸ ਇਹਦੇ ਪੁੱਠਾ ਫਿੱਟ ਕਰਦੇ ਆ ਉਹ, ਪੁੱਠੇ ਫਿੱਟ ਦਾ ਇਹ ਫਾਇਦਾ ਵੀ ਟਰੈਕਟਰ ਤੇ ਸਿੱਟੇ ਨਹੀਂ ਪਾਉਂਦਾ।
ਉਨਾਹਠ ਗਿਆਰਾਂ ਵਾਲੇ ਆ ਗਏ। ਜੀ। ਜੀ। ਅੱਛਾ ਜੀ।
ਹਾਂ, ਪੰਜ ਪਹਿਲੂ ਇਹਦਾ ਗੈਪ ਡਰਮ ਹੈ, ਪੱਤੀਆਂ ਨਟਾਂ ਤੋਂ ਹੀ ਬਦਲੀਆਂ ਜਾਂਦੀਆਂ, ਮਿਸਤਰੀ ਕੋਲੇ ਜਾਣ ਦੀ ਲੋੜ ਨਹੀਂ।
ਹੂੰ। ਆਹ ਦਿਖਾ ਭਾਈ ਆ ਕੇ ਲਵੇ, ਆਹ ਚੀਜ਼ ਦਿਖਾ ਤੇ ਸਾਰਾ ਹਨਾ।
ਹਾਂ, ਇਹ ਹਾਂ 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 ਇੱਕ ਇੱਧਰ ਹੋਰ ਇਹਦੇ ਚ ਨਵਾਂ ਧਮਾਕਾ, ਕਿਸੇ ਕੰਪਨੀ 'ਚ ਹੈ ਨਹੀਂ।
ਹੂੰ ਹੂੰ।
ਇਹਦੀ ਰੋੜਾ ਟਰੇ ਆਟੋਮੈਟਿਕ ਖੁੱਲ ਕੇ ਬੰਦ ਹੁੰਦੀ ਆ, ਜਦੋਂ ਰੋੜਾ ਆ ਗਿਆ ਇਹਨੇ ਖੁੱਲ ਜਾਣਾ, ਆਪੇ ਹੀ ਬੰਦ ਹੋ ਜਾਣਾ।
ਲੈ ਵੀ ਇਹ ਇਹ ਨੇ ਨਵੇਂ ਧਮਾਕੇ ਨਵੇਂ ਰੀਪਰਾਂ 'ਚ। ਦੋ ਹਜ਼ਾਰ ਚੌਵੀ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਹੈ, ਅਪਡੇਟ ਤੇ ਅਪਡੇਟ ਆਈ ਜਾਂਦੀ ਹੈ। ਤੇ ਥੋੜ੍ਹੀਆਂ ਜਿਹੀਆਂ ਬਕਟਾਂ ਬਾਰੇ ਵੀ ਆਪਾਂ ਗੱਲਬਾਤ ਕਰੀਏ ਕਿ ਉਧਰ ਦਿਖਾਉਂਗੇ ਕੁਛ?
ਬਕਟਾਂ ਦੱਸ ਦਿੰਨੇ ਆ, ਇਹ ਆਪਣੀ ਸੱਤ ਫੁੱਟੀ ਸਪੋਰਟਸ ਮਾਡਲ ਆ, ਬਣਾਉਣੇ ਆਪਾਂ ਸੱਤ ਤੋਂ ਚੌਦਾਂ ਫੁੱਟ ਤੱਕ ਆ।
ਬਿਲਕੁਲ। ਚੌਦਾਂ ਫੁੱਟ ਮਾਡਲ ਦਾ ਹਰੇਕ ਤਰ੍ਹਾਂ ਦਾ ਮਿਲ ਜਾਂਦਾ ਜੇ ਇਹੋ ਜਿਹਾ ਲੈਣਾ ਆਪਾਂ ਨੇ, ਅਲੱਗ-ਅਲੱਗ ਮਾਡਲ।
ਹਾਂ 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 ਉਹ ਉਹ ਸਪੋਰਟਸ ਕਰਾਰੋ ਮਾਡਲ ਹੈ, ਅਗਲੀ ਸਪੋਰਟਸ ਪਲੱਸ ਮਾਡਲ ਹੈ।
ਹੂੰ। ਜੀ, ਆ ਜਾਓ ਆ ਜਾਓ, ਲੰਘਿਆ ਆਓ ਬਾਈ, ਤੇ ਥੋੜੀ ਜਿਹੀ ਗੱਲਬਾਤ ਹੋਰ ਕਰ ਦਿਆਂਗੇ।
ਬਿਲਕੁਲ। ਤੇ ਆਹ ਪਿਆ ਆਪਣੇ ਕੋਲੇ ਰਿਪੇਅਰ ਵਾਲਾ ਸਾਰਾ ਸਮਾਨ ਜੀ।
ਹਾਂ, ਰਿਪੇਅਰ ਦੇ ਸੰਦ ਹੋਰ ਵੀ ਬਹੁਤ ਹੈ, ਤਾਂ ਥੋੜੇ ਜਿਹੇ ਪਏ, ਮੈਂ ਆਹ ਰਿਪੇਅਰ ਕਰਦਾ ਸੀ, ਇੰਨੇ ਕੀ ਚਾਹੀਦੇ ਸੀ ਇਹਨੂੰ, ਓਨੇ ਕੀ ਕੱਢੇ ਆ।
ਬਿਲ ਅੱਛਾ ਅੱਛਾ, ਓਕੇ ਓਕੇ ਓਕੇ, ਠੀਕ ਹੈ ਜੀ।
ਹਾਂ, ਰਿਪੇਅਰ ਸੰਦ ਅੱਡੋ ਅੱਡੀ ਸੱਟਾਂ ਨੂੰ ਅੱਡੋ ਅੱਡੀ ਲੱਗਦੇ ਆ, ਸਾਰੇ ਹੈਗੇ ਆ।
ਜੀ
ਰਿਪੇਅਰ ਦਾ ਚੌਵੀ ਘੰਟੇ ਸੀਜ਼ਨ 'ਚ ਆਪਣੇ ਕੋਲ ਇੱਥੇ ਹੁੰਨੇ ਆ ਅਸੀਂ।
ਜੀ। ਤੇ ਹੋਰ ਕੋਈ ਖਾਸ ਗੱਲਬਾਤ ਕੀ ਕਹੋਗੇ ਕਿਸਾਨਾਂ?
ਬਾਕੀ ਆਪਣੇ ਨਵੇਂ ਕਿਰਾਇਆਂ ਬਾਰੇ ਆਪਾਂ ਕਦੇ ਕਿਸਾਨਾਂ ਦੇ ਬੋਰਡ ਨੰਬਰਾਂ ਦੇ ਲਿਖ ਲਿਖ ਲਾਏ ਵੀ ਆ।
ਹਾਂ, ਆ ਮਾੜਾ ਜਿਹਾ ਮਾਰੀ ਇਧਰ, ਇਹ ਵੱਡੀ ਗੱਲ ਆ, ਹਰੇਕ ਵੀਡੀਓ 'ਚ ਦੇਖੋ।
ਹਾਂ ਹਾਂ, ਪੁਰਾਣੇ ਪੁਰਾਣੇ ਗਾਹਕਾਂ ਨਾਲ ਜਿਹੜਾ ਮਰਜ਼ੀ ਗਾਹਕ ਗੱਲ ਕਰ ਸਕਦਾ। ਇੱਕ ਬੋਰਡ ਅੱਜ ਹੋਰ ਲਾ ਦੇਣਾ ਦੋ ਹਜ਼ਾਰ ਤੇਈ ਵਾਲਾ, ਆ ਮੁੰਡੇ ਬੋਰਡ ਲਾਈ ਜਾਂਦੇ ਆ।
ਅੱਛਾ ਜੀ, ਹਾਂ
ਅੱਜ ਦੋ ਹਜ਼ਾਰ ਤੇਈ ਵਾਲੇ ਗਾਹਕਾਂ ਦਾ ਵੀ ਲਾ ਦੇਣਾ, ਇਹ ਬਾਈ ਵਾਲਿਆਂ ਦਾ।
ਠੀਕ ਆ ਭਾਈ, ਜਿਹੜੇ ਲੈ ਕੇ ਗਏ ਨੇ ਤੁਸੀਂ ਉਹਨਾਂ ਨੂੰ ਪੁੱਛ ਲਓ ਲਾ ਕੇ ਵੀ।
ਹਾਂ, ਇੱਕ ਇੱਕ ਗੱਲ ਹੋਰ ਦੱਸਣੀ ਭੁੱਲ ਗਿਆ ਆਪਾਂ।
ਹੈਂ ਹੂੰ
ਆਪਾਂ ਹਰ ਸਿਸਟਮ ਤੇ ਆਪਦੇ ਤੇ ਰੀਪਰ ਤੇ ਵੀ ਲੋਨ ਕਰਾ ਦਿੰਨੇ ਕਿਸਾਨ ਨੂੰ ਛੇ ਪਰਸੈਂਟ ਵਿਆਜ ਤੇ, ਨੱਬੇ ਪਰਸੈਂਟ ਲੋਨ ਕਰਾ ਦਿੰਨੇ ਆ ਸਰਕਾਰੀ ਬੈਂਕ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਇਹ ਵੀ ਵੱਡੀ ਗੱਲ ਹੈ ਵੀ ਥੋੜੇ ਰੁਪਈਏ ਭਰਨੇ ਨੇ ਆਪਾਂ ਨੇ ਨਾ, ਥੋੜੇ ਰੁਪਈਏ ਪੈਂਤੀ ਹਜ਼ਾਰ ਰੁਪਈਆ ਭਰ ਕੇ ਇੱਥੋਂ ਕੰਪਿਊਟਰ ਕਰਾਹ ਜਾਂ ਕੋਈ ਹੋਰ ਕੋਈ ਵੀ ਚੀਜ਼ ਲੈ ਕੇ ਜਾਣੀ ਹੈ, ਮਿਲ ਜੂਗੀ।
ਪੈਂਤੀ ਹਜ਼ਾਰ ਰੁਪਏ ਹੀ ਭਰਨਾ। ਹਾਂ, ਲਿਜਾ ਸਕਦਾ।
ਅੱਛਾ, ਕੋਈ ਹੋਰ ਕੋਈ ਸਬਸਿਡੀ ਵਗੈਰਾ ਦਾ?
ਸਬਸਿਡੀ ਵੀਰ ਜੀ ਐਤਕੀ ਚੋਣ ਜਾਬਤਾ ਲੱਗ ਜਾਣਾ ਹੈ, ਜੇ ਆ ਗਈ ਤਾਂ ਆਪਾਂ ਪਾਸ ਹੈ, ਬਿੱਲ ਦੇ ਦਿਆਂਗੇ।
ਜੀ ਜੀ,
ਫਰਮ ਆਪਣੀ ਪਾਸ ਹੈ, ਉਹ ਸਰਕਾਰ ਨੇ ਦੇਣੀ, ਆਪਾਂ ਤਾਂ ਦੇ ਨਹੀਂ ਸਕਦੇ।
ਬਿਲਕੁਲ ਬਿਲਕੁਲ।
ਹਾਂ, ਪਰ ਆਪਣਾ ਬਿੱਲ ਪਾਸ ਹੈ। ਹਾਂ,
ਤੇ ਹੁਣ ਵੱਡੀ ਗੱਲ ਆ ਜਿਹੜੀ ਮੰਨ ਵੀ ਜੇ ਬਾਗਟ ਵੀ ਚੰਗੀ ਆ ਤੇ ਨਾਲ ਸਿਸਟਮ ਵੀ ਜ਼ਰੂਰੀ ਹੈ, ਹੈਨਾ?
ਬਿਲਕੁਲ।
ਜੇ ਸਿਸਟਮ ਵਧੀਆ ਕੁਆਲਿਟੀ ਦਾ ਗਾ ਤਾਂ ਹੀ ਵੀ ਕੰਮ ਪੂਰਾ ਘੈਂਟ ਹੋਣਾਗਾ।
ਹਾਂ, ਪੈਸਾ ਨਹੀਂ ਮਰਦਾ, ਪੈਸਾ ਨਹੀਂ ਮਰਦਾ, ਅਗਲੇ ਦੇਊਗਾ ਹੱਸ ਕੇ।
ਹਾਂ ਬਿਲਕੁਲ, ਕਿਉਂਕਿ ਸੀਜ਼ਨ ਖਿੱਚਵਾਂ ਹੁੰਦਾ, ਹਰੇਕ ਨੂੰ ਐ ਹੁੰਦਾ ਵੀ ਸੀਜ਼ਨ ਖਿੱਚ ਕੇ ਲਾਈਏ।
ਹਾਂ ਹਾਂ।
ਸੋ ਸੰਪਰਕ ਜ਼ਰੂਰ ਕਰਿਓ। ਤੇ ਇੱਕ ਵਾਰ ਮੈਂ ਦੁਬਾਰਾ ਫੇਰ ਲੋਕੇਸ਼ਨ ਆ ਜਿਹੜੀ ਬੋਲ ਦੇਣਾਗਾ, ਗੁਰੂ ਨਾਨਕ ਐਗਰੀ ਵਰਕਸ ਕੋਟਕਪੂਰਾ ਦੇ ਵਿੱਚ ਖੜੇ ਆਂਗੇ। ਸਾਹਮਣੇ ਆ ਗਿਆ ਬਾਬਾ ਗੱਜਣ ਸਿੰਘ ਜੀ,
And Mata Sant Kaur memorial community centre ਬਿਲਕੁਲ ਸਾਹਮਣੇ ਹੈ।
ਇਹਦੇ ਬਿਲਕੁਲ ਸਾਹਮਣੇ ਆ ਗਿਆ ਫਰੰਟ ਦੇ, ਬਿਲਕੁਲ ਰੋਡ ਆ ਗਿਆ ਕੋਟਕਪੂਰਾ ਤੇ ਬਠਿੰਡਾ।
ਹਾਂ, ਹਾਂਜੀ।
ਤੇ ਪਹਿਲਾਂ ਵੀ ਬਹੁਤ ਵੀਡੀਓ ਪਾਈਆਂ ਨੇ, ਆਪਣੀ ਇਹ ਤੀਜੀ ਚੌਥੀ ਵੀਡੀਓ ਹੈ, ਆਏ ਸਾਲ ਦੇ ਸਾਲ ਪਾਉਣੇ ਆ ਕਿ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਧੰਨਵਾਦ ਵੀਰ ਅਮਰੀਕ ਤੇਰਾ।